ਭਾਰਤ ਦੇ ਵਿੱਚ ਨਵੇਂ ਕਾਨੂੰਨ ਲਾਗੂ ਕੀਤੇ ਗਏ ਨੇ, ਜਿਸ ਦੇ ਤਹਿਤ ਮਾਮਲੇ ਦਰਜ ਹੋਣੇ ਸ਼ੁਰੂ ਹੋ ਗਏ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਖਰੜ ਦੇ ਸਦਰ ਥਾਣਾ ਦੀ, ਜਿੱਥੇ ਕਿ ਪੁਲਿਸ ਕੋਲ ਸ਼ਿਕਾਇਤ ਆਈ ਸੀ ਕਿ ਕੁਝ ਨੌਜਵਾਨ ਹਵਾਈ ਫਾਇਰ ਕਰ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇੱਕ ਥਾਰ ਗੱਡੀ ਤੇ ਨਾਲ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਕਿਸੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇਲਾਕੇ ਦੇ ਵਿੱਚ ਹਵਾਈ ਫਾਇਰ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਨਵੇਂ ਕਾਨੂੰਨਾਂ ਤਹਿਤ ਮਾਮਲਾ ਦਰਜ ਕੀਤਾ ਹੈ। ਤੁਸੀਂ ਵੀ ਦੇਖੋ ਇਹ ਲਾਈਵ ਤਸਵੀਰਾਂ।
ਸਰ, ਇੱਕ ਕੋਈ ਪਤਾ ਲੱਗਿਆ ਵੀ ਰੌਂਦ ਫਾਇਰ ਕੀਤੇ ਗਏ ਕਿਸੇ ਨੌਜਵਾਨ ਵੱਲੋਂ, ਜਾਣਕਾਰੀ ਦਿਓ।
ਇਹ ਸਾਨੂੰ ਰਾਤ 112 ਤੋਂ ਕੰਪਲੇਂਟ ਮਿਲੀ ਸੀਗੀ ਕਿ ਦੇਸੂ ਮਾਜਰਾ ਵਿਖੇ ਥਾਰ ਤੇ ਦੋ ਨੌਜਵਾਨ ਹਵਾਈ ਫਾਇਰ ਕਰਦੇ ਆ। ਅਸੀਂ ਉੱਥੇ ਮੌਕੇ ਤੇ ਪੁੱਜੇ। ਮੌਕੇ ਤੇ ਪੁੱਜੇ ਤਾਂ ਉੱਥੇ ਸਾਨੂੰ ਇੱਕ ਲੇਡੀ ਸਰਬਜੀਤ ਕੌਰ ਪਤਨੀ ਅਜੀਤ ਸਿੰਘ ਵਾਸੀ 225 ਨੇੜੇ ਸ਼ਰਾਬ ਠੇਕਾ ਕਲੋਨੀ ਦੇਸੂ ਮਾਜਰਾ ਮੁਲਾਕੀ ਹੋਈ, ਜਿਸ ਨੇ ਆਪਣਾ ਸਾਡੇ ਪਾਸ ਬਿਆਨ ਲਿਖਾਇਆ ਤੇ ਉਹਦੇ ਬਿਆਨ ਤੇ ਅਸੀਂ ਥਾਰ ਤੇ ਦੋ ਨਾਮਲੂਮ ਵਿਅਕਤੀ ਦੇ ਨਵੀਂ ਧਾਰਾ ਆਪਣੇ 100 ਅਧੀਨ ਧਾਰਾ 125 3/5 BNS 25 27 armed act ਦੇ ਤਹਿਤ ਮੁਕੱਦਮਾ ਦਰਜ ਕਰਤਾ। ਉਸ ਤੋਂ ਬਾਅਦ ਦੋਸ਼ੀਆਂ ਦਾ ਪਤਾ ਲੱਗਣ ਤੋਂ ਬਾਅਦ ਦੋਸ਼ੀਆਂ ਦੇ ਘਰ ਰੇਡ ਕੀਤਾ, ਦੋਸ਼ੀ ਨਹੀਂ ਮਿਲੇ ਸੀ। ਉਸ ਤੋਂ ਬਾਅਦ ਫਿਰ ਦੋਸ਼ੀ ਤੋਂ ਰੇਡ ਕੀਤਾ ਦੁਬਾਰਾ, ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ, ਜੋ ਕਿ ਇਸ ਟਾਈਮ ਸਾਡੇ ਗ੍ਰਿਫਤਾਰੀ।
ਕੀ ਨਾਮ ਕੀ ਇਹਨਾਂ ਦੇ?
ਦੋਸ਼ੀਆਂ ਦਾ ਨਾਮ ਹੈਗਾ ਜੀ, ਇੱਕ ਦਾ ਨਾਮ ਹੈਗਾ ਜਸਪ੍ਰੀਤ ਸਿੰਘ ਉਰਫ ਜੱਸੂ ਸਨ of Mahinder Singh ਵਾਸੀ ਪਿੰਡ ਮਾਮੂਪੁਰ। ਦੂਜੇ ਦਾ ਨਾਂ ਹੈਗਾ ਜੀ ਆਪਣੇ ਮਨਪ੍ਰੀਤ ਸਿੰਘ ਉਰਫ ਕਾਕਾ ਸਨ of Nachhattar Singh, Ranjit Nagar, Kharar.
ਤੇ ਇਹਨਾਂ ਕੋਲ ਕੋਈ ਹੋਰ ਮੁਕੱਦਮਾ ਵੀ ਚੱਲਦਾ ਨਾ?
ਇਹਨਾਂ ਦਾ ਮੁਕੱਦਮਾ ਹਲੇ ਹੁਣ ਪਤਾ ਕਰਾਂਗੇ ਜੀ, ਹਲੇ ਇਹ ਪੁੱਛਗਿੱਛ ਕਰ ਰਹੇ ਹਾਂ ਸਾਰੀ, ਪਤਾ ਲੱਗਣ ਤੋਂ ਬਾਅਦ ਹੀ ਹੋਰ ਮੁਕੱਦਮਾ ਬਾਰੇ ਪਤਾ ਲੱਗੂਗਾ।
ਪਤਾ ਲੱਗਿਆ ਵੀ ਇਹ ਹਵਾਈ ਫਾਇਰ ਕਿਉਂ ਕੀਤੇ?
ਇਹ ਤਾਂ ਪੁੱਛਗਿੱਛ ਵੀ ਕਰ ਰਹੇ ਹਾਂ। ਵੈਸੇ ਦੱਸਿਆ ਕਿ ਐਵੇਂ ਹੀ ਬਰਥਡੇ ਬੁੱਡੇ ਮਨਾਉਣ ਦੇ ਸ਼ੌਂਕ ਦੇ ਵਿੱਚ ਕੀਤੇ ਫਾਇਰ ਇਹਨਾਂ ਨੇ।
ਤੁਸੀਂ ਵੀ ਸੁਣਿਆ, ਸੀਨੀਅਰ ਅਫਸਰਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਥਾਰ ਗੱਡੀ ਤੇ ਨਾਲ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਨਵੇਂ ਕਾਨੂੰਨਾਂ ਤਹਿਤ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਜੋ ਸ਼ਿਕਾਇਤ ਮਿਲੀ ਸੀ, ਉਸ ਦੇ ਤਹਿਤ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਦੱਸਿਆ ਗਿਆ ਕਿ ਮਾੜੇ ਅਨਸਰਾਂ ਨੂੰ ਬਾਰ-ਬਾਰ ਸਾਡੀ ਚੇਤਾਵਨੀ ਹੈ ਕਿ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਨਾ ਦੇਣ ਜਾਂ ਫਿਰ ਦੂਜੇ ਤਰੀਕੇ ਨਾਲ ਜਿਸ ਤਰੀਕੇ ਨਾਲ ਲੁਟੇਰੇ ਜਾਂ ਫਿਰ ਚੋਰੀਆਂ ਕਰਦੇ, ਉਹਨਾਂ ਦੇ ਉੱਤੇ ਵੀ ਪੁਲਿਸ ਦੀ ਤਿੱਖੀ ਨਜ਼ਰ ਹੈ। ਤਾਂ ਪੁਲਿਸ ਵੱਲੋਂ ਦੱਸਿਆ ਗਿਆ ਕਿ ਨਵੇਂ ਜਿਹੜੇ ਕਾਨੂੰਨ ਨੇ ਉਹ ਸਖਤ ਕਾਨੂੰਨ ਨੇ ਤੇ ਨਾਲ ਦੀ ਨਾਲ ਜੁਰਮਾਨੇ ਵੀ ਮੋਟੇ ਲੱਗਦੇ ਨੇ। ਤਾਂ ਮਾੜੇ ਅਨਸਰਾਂ ਦੇ ਉੱਤੇ ਪੁਲਿਸ ਦੀ ਤਿੱਖੀ ਨਜ਼ਰ ਹੈ। ਤੁਸੀਂ ਵੀ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ।